ਘਰ 'ਚ ਮਾਹੌਲ ਹੀ ਬੱਕਰੀਆਂ ਵਾਲਾ ਹੋ ਗਿਆ ਤਾਂ ਉਹਦੇ 'ਚ ਇਨਵੋਲਵ ਹੋਣ ਲੱਗ ਗਏ ਕਿ ਆਪਦਾ ਵੀ ਮਨ ਪਹਿਲਾਂ ਸੈਟਅਪ ਕੀਤਾ?
ਸਾਡੇ ਦੋਨਾਂ 'ਚ ਇਹ ਕੁਆਲਿਟੀ ਆ ਵੀ ਜਿਹੜਾ ਕੰਮ ਇੱਕ ਵਾਰੀ ਫੜ ਲਈਏ, ਜਦ ਤੱਕ ਉਹ ਸਫਲ ਨਹੀਂ ਹੁੰਦਾ, ਛੱਡਦੇ ਨਹੀਂ ਹੈਗੇ।
ਤੁਸੀਂ 45 ਡਿਗਰੀ 'ਚ ਵੀ ਸਾਰਾ ਚਾਰਾ ਵੀ ਪਾ ਕੇ ਹਟੇ ਆ, ਧਾਰਾਂ ਵੀ ਚੋ ਕੇ ਹਟੇ ਆ, ਫਿਰ ਮਾਤਾ ਹੁਣੀ ਕਹਿੰਦੀ ਨਹੀਂ ਵੀ ਗਰਮੀ ਬਹੁਤ ਆ, ਮੰਨਤ ਘਰੇ ਆ ਜਾ?
ਮੈਂ ਪੜ੍ਹਾਈ ਤਾਂ ਕਰ ਹੀ ਰਹੀ ਹਾਂ, ਪਰ ਨਾਲ ਇੱਕ ਐਕਸਟਰਾ ਆਰਡੀਨਰੀ ਚੀਜ਼ ਕਰ ਰਹੀ ਹਾਂ ਜੋ ਹਰ ਬੱਚਾ ਨਹੀਂ ਕਰਦਾ।
ਘਰ 'ਚ ਮਾਹੌਲ ਹੀ ਬੱਕਰੀਆਂ ਵਾਲਾ ਹੋ ਗਿਆ ਤਾਂ ਉਹਦੇ 'ਚ ਇਨਵੋਲਵ ਹੋਣ ਲੱਗ ਗਏ ਕਿ ਆਪਦਾ ਵੀ ਮਨ ਪਹਿਲਾਂ ਸੈਟਅਪ ਕੀਤਾ?
ਸਰ, ਪਹਿਲਾਂ ਜਦੋਂ ਅਸੀਂ goats ਲੈ ਕੇ ਆਏ ਸੀ, ਇੱਕ ਤਰ੍ਹਾਂ ਦਾ ਮਾਹੌਲ ਹੋ ਗਿਆ ਸੀਗਾ।
ਹੂੰ
ਜਦੋਂ ਦੁੱਧ ਮਿਲਕਿੰਗ ਕਰਦੇ ਸੀ, ਅਸੀਂ ਵੀ ਸਿੱਖੀ ਹੌਲੀ ਹੌਲੀ ਮਿਲਕਿੰਗ ਕਰਨਾ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਬੱਚੇ ਹੋਏ, ਫਿਰ ਤਾਂ ਹੋਰ ਲਗਾਵ ਹੋ ਗਿਆ।
ਹੂੰ
ਤਾਂ ਹੁਣ ਤਾਂ ਸਰ ਸਾਡੇ ਫਾਰਮ 'ਤੇ ਹੀ ਨੇ ਜਿਹੜੇ ਐਨੀਮਲਸ ਨੇ, ਪਹਿਲਾਂ ਘਰ ਦੇ ਛੱਤ 'ਤੇ ਹੁੰਦੇ ਸੀਗੇ।
ਹੂੰ
ਤਾਂ ਪਹਿਲਾਂ ਸੀਗਾ ਮਾਹੌਲ, ਤਾਂ ਹੁਣ ਫਾਰਮ 'ਤੇ ਹੀ ਹੈ ਸਾਰੇ ਜਾਨਵਰ।
ਕਿੱਥੋਂ ਆਏ, ਮੰਮਾ ਤੋਂ ਜਾਂ ਪਾਪਾ ਤੋਂ ਕੀ ਐਂ ਕੀ ਲੱਗਦਾ ਵੀ ਇਹੋ ਜਿਹਾ ਬੂਸਟ ਆਉਂਦਾ ਕਿੱਥੋਂ ਆ? ਸਾਰਾ ਦਿਨ ਕੰਮ ਕਰਨਾ, ਪੜ੍ਹਨਾ ਵੀ ਆ, ਤੁਸੀਂ ਪੜ੍ਹਾਈ 'ਚ ਵੀ ਟੌਪਰ ਆ, ਹਨਾ?
ਜੀ ਸਰ।
ਹਾਂਜੀ।
ਇਹ ਸਾਰੀਆਂ ਚੀਜ਼ਾਂ ਕਿਵੇਂ ਮੇਨਟੇਨ ਕਰਦੇ ਆ? ਜਿਵੇਂ ਹੁਣ ਤੁਹਾਡਾ ਰੈਂਕ ਵੀ ਆਇਆ ਚ ਅੱਛੇ ਨੰਬਰਾਂ 'ਤੇ ਤੁਸੀਂ ਪਾਸ ਹੋਏ ਆ, ਹਨਾ, ਤੇ ਸਾਰਾ ਦਿਨ ਫਾਰਮ 'ਤੇ ਵੀ ਕੰਮ ਕਰਨਾ, ਇਹ ਬੂਸਟਿੰਗ ਕਿੱਥੋਂ?
ਸਰ, ਪਹਿਲਾਂ ਤਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਛੋਟੇ ਹੁੰਦੇ ਤੋਂ ਹੀ ਸਾਨੂੰ ਮਤਲਬ ਇੱਦਾਂ ਦੀ ਕੰਮ ਕਰਨ ਦੀ ਲਗਨ ਲੱਗ ਗਈ ਸੀ ਵੀ ਸਾਡੇ ਦੋਨਾਂ 'ਚ ਇਹ ਕੁਆਲਿਟੀ ਆ ਵੀ ਜਿਹੜਾ ਕੰਮ ਇੱਕ ਵਾਰੀ ਫੜ ਲਈਏ, ਜਦ ਤੱਕ ਉਹ ਸਫਲ ਨਹੀਂ ਹੁੰਦਾ, ਛੱਡਦੇ ਨਹੀਂ ਹੈਗੇ।
ਹੂੰ
ਵੀ ਇਹ ਮਨਜ਼ੂਰ ਨਹੀਂ ਹੈ ਵੀ ਅਸੀਂ ਫੇਲ ਹੋ ਗਏ, ਪੂਰੀ ਕੋਸ਼ਿਸ਼ ਕਰਨੀ ਹੈ ਵੀ ਉਹ ਕੰਮ ਸਫਲ ਹੋ ਜੇ।
ਹਾਂ। ਹੂੰ
ਬਾਕੀ ਜੇ ਫੇਲ ਹੋ ਗਏ, ਫਿਰ ਉਹ ਚਲੋ ਰੱਬ ਦੀ ਮਰਜ਼ੀ। ਵੀ ਇੱਕ ਵਾਰ ਤਾਂ ਅਸੀਂ ਪੂਰੀ ਕੋਸ਼ਿਸ਼ ਕਰਨੀ ਆ।
ਹੂੰ
ਹੁਣ ਜਦੋਂ ਛੋਟੇ ਹੁੰਦੇ ਤੋਂ ਸਾਨੂੰ ਆਦਤ ਪੈ ਗਈ, ਹੁਣ ਹੌਲੀ ਹੌਲੀ ਜਦੋਂ ਫਿਊਚਰ ਟਾਈਕੂਨਸ ਤੁਹਾਨੂੰ ਦੱਸਿਆ ਹੋਇਆ ਸੀ, ਉਹਦੇ ਵਿੱਚ ਅਸੀਂ ਪਾਰਟੀਸਪੇਟ ਕੀਤਾ, ਮੈਂ ਪਾਰਟੀਸਪੇਟ ਕੀਤਾ ਸੀ, ਉਸ 'ਚ ਵੀ ਮੈਂ ਫਸਟ ਆਈ ਸੀ।
ਹੂੰ
ਮੈਨੂੰ 51,000 ਦਾ ਕੈਸ਼ ਪ੍ਰਾਈਜ਼ ਮਿਲਿਆ ਸੀ DC ma'am Patiala ਵੱਲੋਂ।
ਹੂੰ
ਤਾਂ ਉਦੋਂ ਬੂਸਟ ਹੋਇਆ ਵੀ ਸਾਨੂੰ ਇੰਨਾ ਵਧੀਆ ਪ੍ਰਾਈਜ਼ ਮਿਲਿਆ, ਵੀ ਅਸੀਂ ਹੋਰ ਕੰਮ ਕਰੀਏ।
ਹੂੰ
ਹੁਣ ਹੌਲੀ ਹੌਲੀ ਜਿਵੇਂ ਵੀਡੀਓਜ਼ ਹੋ ਬਣ ਰਹੀਆਂ ਨੇ, ਲੋਕ ਕਮੈਂਟ ਕਰ ਰਹੇ ਨੇ, ਮਤਲਬ ਬਹੁਤ ਅੱਛੇ ਤਰੀਕੇ ਨਾਲ ਐਪਰੀਸ਼ੀਏਟ ਕਰ ਰਹੇ ਨੇ, ਫੋਨ ਆਉਂਦੇ ਨੇ, ਮਤਲਬ ਹੋਰ ਬਾਹਰੋਂ ਬਾਹਰੋਂ ਫੋਨ ਆਉਂਦੇ ਨੇ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਫੋਨ ਆਉਂਦੇ ਨੇ ਵੀ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ। ਬਾਕੀ ਉੱਧਰੋਂ ਬੂਸਟ ਮਿਲਦਾ।
ਮੈਨੂੰ ਤਾਂ ਅੱਜ ਕੱਲ੍ਹ ਜਾਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਵੀ ਜਿਹੜੀ ਮੰਮੀਆਂ ਕਹਿ ਦਿੰਦੀਆਂ ਹੁੰਦੀਆਂ ਕਿ ਨਾ ਪੁੱਤ ਗਰਮੀ ਬਹੁਤ ਆ, ਤੂੰ ਨਾ ਬਾਹਰ ਜਾ, ਗਰਮੀ ਬਹੁਤ ਆ, ਤੂੰ ਕੀ ਲੈਣਾ ਇਹ ਕੰਮ ਤੋਂ। ਤੁਸੀਂ 45 ਡਿਗਰੀ 'ਚ ਵੀ ਸਾਰਾ ਚਾਰਾ ਵੀ ਪਾ ਕੇ ਹਟੇ ਆ, ਧਾਰਾਂ ਵੀ ਚੋ ਕੇ ਹਟੇ ਆ, ਫਿਰ ਮਾਤਾ ਹੁਣੀ ਕਹਿੰਦੀ ਨਹੀਂ ਵੀ ਗਰਮੀ ਬਹੁਤ ਆ, ਮੰਨਤ ਘਰੇ ਆ ਜਾ?
ਉਹ ਮੰਮਾ ਕਹਿੰਦੇ ਤਾਂ ਹੈ ਵੀ ਜਿਵੇਂ ਹੁਣ ਆਪਾਂ ਇਹ ਵਾਲੇ ਜ਼ਮਾਨੇ ਦੇ ਵਿੱਚ ਤਾਂ ਹੋਰ ਬਹੁਤ ਤਰੀਕੇ ਦੇ ਪ੍ਰੀਕੋਸ਼ਨਸ ਰੱਖ ਸਕਦੇ, ਜਿਵੇਂ ਫੁੱਲ ਬਾਜੂ ਪਾ ਲਓ।
ਹੂੰ ਬੀਬੀ ਕਈ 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 ਮੰਮੀਆਂ ਕਹਿ ਦਿੰਦੀਆਂ ਨਾ ਨਾ ਏਸੀ ਚੋਂ ਬਾਹਰ ਨਾ ਜਾਈਂ, ਬਾਹਰ ਗਰਮੀ ਬਹੁਤ ਆ।
ਫਿਰ ਉਹਦੇ ਨਾਲ ਕੀ ਹੁੰਦਾ ਜੀ, ਬੱਚੇ ਸੋਹਲ ਬਣ ਜਾਂਦੇ ਨੇ, ਅੱਗੇ ਜਾ ਕੇ ਕੰਮ ਨਹੀਂ ਕਰ ਸਕਦੇ।
ਹੂੰ
ਸਾਡੇ ਮੰਮਾ ਪਾਪਾ ਇੱਦਾਂ ਦੇ ਆ ਵੀ ਪੂਰੇ ਤਰੀਕੇ ਨਾਲ ਕੰਮ ਕਰੋ, ਪਰ ਓਨਾ ਕੁ ਕਰੋ ਵੀ ਤੁਹਾਡੀ ਸਿਹਤ ਵੀ ਨਾ ਵਿਗੜੇ, ਵੀ ਤਾਂ ਕਿ ਕੱਲ੍ਹ ਨੂੰ ਵੀ ਤੁਸੀਂ ਕਰ ਸਕੋ ਆਪਣੀ ਮਿਹਨਤ।
ਹੂੰ
ਤਾਂ ਗਰਮੀ ਤੋਂ ਬਚਣ ਦੇ ਬਹੁਤ ਸਾਰੇ ਤਰੀਕੇ ਨੇ, ਤਾਂ ਮੰਮਾ ਉਹ ਦੱਸਦੇ ਹੁੰਦੇ ਨੇ ਵੀ ਜਿਵੇਂ ਟੋਪੀ ਪਾ ਲਓ, ਚੁੰਨੀ ਲੈ ਲਓ, ਗਿੱਲੀ ਚੁੰਨੀ ਲੈ ਲਓ, ਵੀ ਨਹੀਂ ਸਰ ਗਰਮੀ ਨਹੀਂ ਲੱਗੇਗੀ।
ਹੂੰ ਹੂੰ
ਬਾਕੀ ਇੰਨਾ ਮਤਲਬ ਸਰੀਰ ਪੱਕ ਚੁੱਕਿਆ ਕਿ ਹੁਣ ਇੰਨੀ ਜ਼ਿਆਦਾ ਮਹਿਸੂਸ ਹੁੰਦੀ ਨਹੀਂ।
ਕਿੰਨਾ ਕੁ ਲਾਭ ਤੁਹਾਨੂੰ ਲੱਗਦਾ ਵੀ ਕਿੰਨੀ ਕੁ ਕਮਾਈ ਕਰ ਲਈ ਹੋਊਗੀ ਤੁਸੀਂ ਲੱਗਦਾ ਵੀ ਜਦੋਂ ਦਾ ਫਾਰਮ ਖੋਲ੍ਹ ਲਿਆ ਵੀ ਇਹ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਵੀ ਤੁਹਾਨੂੰ ਫਾਇਦਾ ਹੋਇਆ, ਕਦੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਪਹਿਲਾਂ ਜਦੋਂ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਸਾਨੂੰ ਇੰਨਾ ਨਹੀਂ ਪਤਾ ਸੀ ਕਿਉਂਕਿ ਬੱਚੇ ਸੀ ਅਸੀਂ।
ਹੂੰ।
ਉਦੋਂ ਪਹਿਲੇ ਸਾਲ ਜਦੋਂ ਸਾਡੇ ਕੋਲ 15-20 ਫੀਮੇਲ ਹੋ ਗਈਆਂ ਸੀ, ਉਦੋਂ ਜਦੋਂ ਉਹਨਾਂ ਨੇ ਬੱਚੇ ਦਿੱਤੇ, ਸਰਦੀਆਂ ਦਾ ਮੌਸਮ ਆਇਆ, ਉਦੋਂ ਫਿਰ ਕਿਉਂਕਿ ਇੱਕਦਮ ਮੌਸਮ ਚੇਂਜ ਹੋ ਗਿਆ, ਬੱਕਰੀ ਇੱਕਦਮ ਮੌਸਮ ਚੇਂਜ ਨਹੀਂ ਝੱਲਦੀ, ਤਾਂ ਉਹਨੂੰ ਮਤਲਬ ਤਰਪਾਲਾਂ ਤਰਪੂਲਾਂ ਲਾ ਕੇ ਉਹਨੂੰ ਸੇਫ ਰੱਖਣਾ ਪੈਂਦਾ। ਤਾਂ ਸਾਨੂੰ ਹਾਂ, ਨਮੋਨੀਆ ਦੀ ਹੋਈ ਸੀ 2-3 ਬੱਚਿਆਂ ਨੂੰ ਵੀ, ਮਤਲਬ ਰਾਤੋਂ ਰਾਤ ਡੈਥ ਹੋ ਗਈ ਸੀ, ਤੇ ਕਾਫੀ ਉਦੋਂ ਮਨ ਖਰਾਬ ਹੋਇਆ ਸੀ।
ਨਮੂਨੀਆ ਦੀ ਸ਼ਿਕਾਇਤ ਹੋ ਜਾਂਦੀ ਹੈ ਇਹਨਾਂ ਨੂੰ? ਹੂੰ।
ਫਿਰ ਹੌਲੀ ਹੌਲੀ ਜਦੋਂ ਅਸੀਂ ਸਿੱਖਿਆ ਨਾ, ਫਿਰ ਹੁਣ ਐਸੀ ਕੋਈ ਸ਼ਿਕਾਇਤ ਨਹੀਂ ਹੈ। ਜਿਵੇਂ ਹੁਣ ਪਿਛਲੇ ਸਾਲ ਜਿਹੜਾ ਲੋਟ ਆਇਆ ਸੀ ਅਤੇ ਇਸ ਸਾਲ ਦਾ ਲੋਟ, ਕਿਸੇ ਵਿੱਚ ਕੋਈ ਮੋਰਟੈਲਿਟੀ ਨਹੀਂ ਹੋਈ।
ਹੂੰ, ਸਾਰਾ ਕੁਝ ਸਹੀ ਹੈ।
ਹੁਣ ਮਤਲਬ ਹੌਲੀ ਹੌਲੀ ਤਜਰਬਾ ਗੇਨ ਹੋ ਰਿਹਾ, ਐਕਸਪੀਰੀਅੰਸ ਹੋ ਰਿਹਾ।
ਮੰਨਤ ਕੀ ਸੋਚਦੀ ਆ ਵੀ ਪੜ੍ਹਨਾ ਵੀ ਆ, ਫਾਰਮ ਪ੍ਰਤੀ ਕੀ ਸੋਚਦੀ, ਕੀ ਬਣਾਉਣਾ ਚਾਹੁੰਦੀ ਫਾਰਮ ਤੇ?
ਸਰ, ਪੜ੍ਹਨਾ ਤਾਂ ਹੁਣ ਹਰ ਬੱਚੇ ਲਈ ਮਸਟ ਹੀ ਹੈ ਵੀ ਪੜ੍ਹਨਾ ਤਾਂ ਇੱਕ ਪਹਿਲਾ ਸਭ ਤੋਂ ਪਹਿਲੀ ਪ੍ਰਾਇਓਰਿਟੀ ਆ ਜਾਂਦੀ ਹੈ।
ਹੂੰ। ਬਿਲਕੁਲ।
ਦੂਜਾ ਵੀ ਪੜ੍ਹ ਕੇ ਆਪਾਂ ਕਰਨਾ ਕੀ ਹੈ, ਵੀ ਬੜੇ ਹੋ ਕੇ ਨੌਕਰੀ ਕਰ ਲਾਂਗੇ, ਸਰਕਾਰੀ ਕਰ ਲਾਂਗੇ ਵੱਧ ਤੋਂ ਵੱਧ।
ਹੂੰ।
ਤੀਸਰੀ ਗੱਲ ਜਿਹੜਾ ਕੋਈ ਕੋਈ ਸੋਚਦਾ ਵੀ ਉਹ ਹੁੰਦੇ ਵੀ ਆਪਾਂ ਬਿਜ਼ਨਸ ਕਰਾਂਗੇ, ਜੋ ਕਿ ਮੈਂ ਬਹੁਤ ਖੁਸ਼ ਹਾਂ ਵੀ ਸਾਡੀ ਫੈਮਿਲੀ ਦੇ ਵਿੱਚ ਐਵੇਂ ਸੋਚਿਆ ਗਿਆ ਵੀ ਬਿਜ਼ਨਸ ਕਰਾਂਗੇ, ਕਿਉਂਕਿ ਜਿਹੜੀ ਹਾਂ ਆਪ ਦਾ ਕਾਰੋਬਾਰ ਕਰਾਂਗੇ, ਕਿਉਂਕਿ ਜਿਹੜੀ ਨੌਕਰੀ ਹੈ ਜੇ ਤੁਸੀਂ ਰੋਜ਼ ਜਾਓਗੇ ਤਾਂ ਤੁਹਾਨੂੰ ਤਨਖਾਹ ਮਿਲੇਗੀ।
ਹੂੰ। ਆਪਦਾ ਆਪਦਾ ਕੰਮ ਕਰਨਾ। ਹੂੰ।
ਬਿਜ਼ਨਸ ਦੇ ਵਿੱਚ ਤੁਸੀਂ ਇੱਕ ਵਾਰ ਇਨਵੈਸਟ ਕਰਤਾ ਤਾਂ ਉਹਦੇ 'ਚ ਤੁਹਾਨੂੰ, ਤੁਸੀਂ ਠੀਕ ਹੋ ਨਹੀਂ ਠੀਕ ਹੋ, ਤੁਹਾਨੂੰ ਮਤਲਬ ਜਿਹੜਾ ਉਹ ਹੈ ਇਨਕਮ ਟਰਨਓਵਰ ਉਹ ਮਿਲ ਹੀ ਜਾਏਗੀ।
ਇਨਕਮ ਆਈ ਜਾਊਗੀ। ਹੂੰ।
ਤਾਂ ਬਿਜ਼ਨਸ ਦੇ ਵਿੱਚ ਇਹ ਵੀ ਨਹੀਂ ਵੀ ਤੁਸੀਂ ਕਿਸੇ ਦੇ ਹੋਰ ਦੇ ਹੁਕਮ ਦੇ ਅਨੁਸਾਰ ਕੰਮ ਕਰੋਗੇ, ਆਪਣੀ ਮਰਜ਼ੀ ਦੇ ਮਾਲਕ। ਤਾਂ ਬਿਜ਼ਨਸ ਇੱਕ ਬਹੁਤ ਵਧੀਆ ਤਰੀਕਾ ਆ। ਮੈਨੂੰ ਵੀ ਅੱਛਾ ਲੱਗਦਾ ਵੀ ਮੈਂ ਪੜ੍ਹਾਈ ਤਾਂ ਕਰ ਹੀ ਰਹੀ ਹਾਂ, ਪਰ ਨਾਲ ਇੱਕ ਐਕਸਟਰਾ ਆਰਡੀਨਰੀ ਚੀਜ਼ ਕਰ ਰਹੀ ਹਾਂ ਜੋ ਹਰ ਬੱਚਾ ਨਹੀਂ ਕਰਦਾ।